ਹੋ ਸਤਿ ਸ੍ਰੀ ਅਕਾਲ ਜੀ, ਨਵਾਂ ਵਲੌਗ ਲੈ ਕੇ ਹਾਜ਼ਰ ਹੋਏ ਆ ਜੀ। ਸਿਰ ਨਹਾ ਕੇ ਛੱਤ ਉੱਤੇ ਬੈਠੇ ਆ ਤੇ ਮੈਂ ਚੱਲਿਆ ਗੁਰਦੁਆਰਾ ਸਾਹਿਬ ਸ਼ਹੀਦਗੰਜ ਮੁੱਦਕੀ। ਲਓ ਜੀ, ਪਾਤੇ ਚਾਲੇ। ਘਰਦਿਆਂ ਨੂੰ ਲੈ ਕੇ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਸ਼ਹੀਦਗੰਜ ਸਾਹਿਬ ਮੁੱਦਕੀ ਜੀ, ਜਿਹੜਾ ਸਾਡਾ ਪਿੰਡ ਆ, ਠੀਕ ਹੈ ਜੀ। ਤੇ ਆਪਾਂ ਆ ਗਏ ਆ ਜੀ ਗੁਰਦੁਆਰਾ ਸਾਹਿਬ ਦੀ ਐਂਟਰੀ। ਇਹ ਹੈ ਜੀ ਇਤਿਹਾਸਕ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਇਹਨਾਂ ਦਾ ਇਤਿਹਾਸ ਦਾ ਪਤਾ ਹੀ ਹੋਊਗਾ, ਇੱਥੋਂ ਦੇ ਇਤਿਹਾਸ ਦਾ। ਤੇ ਜਦੋਂ ਗੁਰਦੁਆਰਾ ਸਾਹਿਬ ਪਹੁੰਚੇ ਆਪਾਂ, ਤੇ ਪਹਿਲਾਂ ਆਪਾਂ ਪਾਰਕਿੰਗ ਵਿੱਚ ਇੱਥੇ ਗੱਡੀ ਲਾਤੀ ਹੈ ਜੀ, ਤੇ ਦੂਰੋਂ ਵਿਊ ਦਿਖਾਇਆ ਹੈ ਜੀ ਸਾਰਾ ਆਸੇ-ਪਾਸੇ ਦਾ। ਤੇ ਇੱਧਰ ਗੱਡੀ ਲਾਈ ਆ, ਇਹ ਪਹਿਲਾ ਗੇਟ ਆ ਤੇ ਇੱਕ ਉੱਧਰ ਦੂਸਰਾ ਗੇਟ ਆ, ਤੇ ਇੱਥੋਂ ਸਾਰਾ ਤੁਹਾਨੂੰ ਦਿਖ ਗਿਆ ਹੋਣਾ। ਤੇ ਇਸ ਚੀਜ਼ ਨੂੰ ਦੇਖ ਕੇ ਤੁਹਾਨੂੰ ਯਾਦ ਆਇਆ ਜਦੋਂ ਆਪਾਂ ਮੇਲਿਆਂ ਤੇ ਜਾਂਦੇ ਹੁੰਦੇ ਸੀ, ਇਦਾਂ ਲੱਗਿਆ ਹੁੰਦਾ ਸੀ, ਹੈ ਨਾ, ਸਾਰਾ ਕੁਝ। ਤੇ ਇਹ ਸਾਰੀਆਂ ਚੀਜ਼ਾਂ ਮੈਂ ਕਵਰ ਕਰਦਾ ਕਰਦਾ ਅੰਦਰ ਆ ਗਿਆ ਜੀ। ਇੱਧਰ ਹੈਗਾ ਜੀ ਉਹ ਜਿੱਦਾਂ ਆਪਾਂ ਸਟੈਂਡ ਕਹਿ ਦਈਦਾ, ਬਾਈਕ ਸਟੈਂਡ, ਉੱਧਰ ਗੱਡੀਆਂ ਦਾ, ਹੈ ਨਾ, ਤੇ ਜੋੜਾ ਘਰ ਇੱਧਰ ਆ। ਤੇ ਇੱਥੇ ਆਪਾਂ ਹੈਂਡ ਵਾਸ਼ ਜਿੱਦਾਂ ਕਹਿ ਦਈਦਾ, ਹੈ ਨਾ, ਹੱਥ ਸਾਫ਼ ਕਰ ਲਈਦਾ। ਤੇ ਇਹ ਜੀ ਨਵਾਂ ਉੱਥੇ ਹਾਲ ਬਣ ਰਿਹਾ ਵਾ, ਲੰਗਰ ਹਾਲ ਨਵਾਂ ਬਣ ਰਿਹਾ। ਤੇ ਆਪਾਂ ਸਾਰਾ ਕੁਝ ਵਿਖਾ ਕੇ ਤੇ ਐਂਟਰੀ ਪਾ ਲਈ ਹੈ ਜੀ। ਇਹ ਗੇਟ ਜੀ ਆਪਦੇ ਆਪ ਖੁੱਲ੍ਹਦਾ ਜਦੋਂ ਕੋਲ ਜਾਂਦੇ ਆ। ਤੇ ਲਓ ਜੀ, ਆਹ ਚੱਕੋ ਜੀ, ਮਹਾਰਾਜ ਦੇ ਕਰੋ ਦਰਸ਼ਨ। ਤੇ ਕੋਈ ਗਲਤ ਕਮੈਂਟ ਨਾ ਕਰਿਓ, ਸਾਰੇ ਮੱਥਾ ਹੀ ਟੇਕਿਓ ਤੇ ਅਰਦਾਸ ਵੀ ਕਰਿਓ ਤੇ ਵਲੌਗ ਵੀ ਜ਼ਰੂਰ ਦੇਖਿਓ ਸਾਰਿਆਂ ਲਈ। ਲਓ ਜੀ, ਨਿਸ਼ਾਨ ਸਾਹਿਬ ਤੁਹਾਨੂੰ ਦਿਖਾਤਾ, ਚਾਰੇ ਪਾਸੇ ਦਾ ਵਿਊ ਦੇਖ ਕੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਥੋੜ੍ਹਾ ਟਾਈਮ ਬੈਠ ਕੇ ਹੁਣ ਆਪਾਂ ਬਾਹਰ ਨੂੰ ਆਏ ਆ। ਤੇ ਮਗਰਲੇ ਪਾਸੇ ਤੁਸੀਂ ਦੇਖਿਆ ਹੋਊਗਾ ਜਿਹੜੇ ਜਿਹੜੇ ਵੀਰ ਇੱਥੇ ਗਏ ਨੇ, ਤੇ ਇੱਧਰ ਗੁਰਦੁਆਰਾ ਸਾਹਿਬ ਮਤਲਬ ਕਿ ਮਗਰ ਵੀ ਮਹਾਰਾਜ ਦੇ ਪ੍ਰਕਾਸ਼ ਹੋਏ ਹੋਏ ਨੇ, ਜਿੱਦਾਂ ਕੋਈ ਅਖੰਡ ਪਾਠ, ਸਹਿਜ ਪਾਠ ਹੈ, ਮਗਰ ਵੀ ਕਈ ਵਾਰੀ ਚੱਲਦੇ ਹੁੰਦੇ ਨੇ, ਹੈ ਨਾ। ਤੇ ਸੰਗਤ ਬੈਠ ਕੇ ਇੱਥੇ ਪਾਠ ਕਰਦੀ ਹੈ, ਸਾਰੇ ਬਹੁਤ ਵਧੀਆ ਗੁਰੂ ਸਾਹਿਬ ਨਾਲ ਜੁੜਦੇ ਆ ਇੱਥੇ। ਇੱਧਰ ਵੀ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਨੇ। ਤੇ ਇਹ ਹੈ ਜੀ ਬਾਉਲੀ ਸਾਹਿਬ, ਪੁਰਾਤਨ, ਇਹ ਪੁਰਾਣੇ ਸਮੇਂ ਦਾ ਬਾਉਲੀ ਸਾਹਿਬ ਇੱਥੇ, ਹੈ ਨਾ, ਸਾਰਾ ਖੂਹ ਵੀ ਹੈ ਇੱਥੇ ਪੁਰਾਣਾ। ਤੇ ਇਹ ਸਭ ਤੋਂ ਮੇਨ ਜਿਹੜੀਆਂ ਇੱਥੇ ਜੀ, ਪਹਿਲਾਂ ਬਹੁਤ ਤਸਵੀਰਾਂ ਇੱਦਾਂ ਬਣਾਈਆਂ ਸੀਗੀਆਂ ਇੱਥੇ, ਦੋਵਾਂ ਪਾਸੇ ਬਣਾਈਆਂ ਸੀ। ਹੁਣ ਤਾਂ ਇੱਧਰ ਕੰਮ ਚੱਲ ਰਿਹਾ ਤਾਂ ਇੱਧਰੋਂ ਚੱਕੀਆਂ ਹੋਈਆਂ। ਤੇ ਮਤਲਬ ਕਿ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਸੀ ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਵਿੱਚ, ਗੁਰੂ ਸਾਹਿਬ ਸਾਡੇ ਜਿੰਨੇ ਵੀ, ਭਾਈ ਮਨੀ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਤੇ ਵੱਖਰੀਆਂ ਵੱਖਰੀਆਂ ਇੱਥੇ ਬਹੁਤ ਸਾਹਿਬਜ਼ਾਦਿਆਂ ਦੀਆਂ ਵੀ ਬਹੁਤ ਪਹਿਲਾਂ ਇੱਥੇ ਤਸਵੀਰਾਂ ਲੱਗੀਆਂ ਹੋਈਆਂ ਸੀਗੀਆਂ। ਕਈ ਕਹਿ ਦਿੰਦੇ ਵੀ ਤਸਵੀਰਾਂ ਆ ਜੀ, ਐਂ ਆ ਜਾਂ ਪਰ ਬੜਾ ਜਿਨ੍ਹਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਜਾਂ ਜਿਨ੍ਹਾਂ ਨੂੰ ਇਹ ਚੀਜ਼ਾਂ ਦੇਖ ਕੇ ਯਾਦ ਆਉਂਦੀਆਂ। ਮੇਰੇ ਕਈ ਗੀਤਾਂ ਵਿੱਚ ਵੀ ਅਸੀਂ ਇੱਥੋਂ ਦੇ ਸੀਨ ਲਏ ਆ, ਹੈ ਨਾ ਜੀ, ਭਾਈ ਮਤੀ ਦਾਸ ਜੀ ਦੇ ਸਾਰੇ ਬੜੇ ਵਧੀਆ ਵਧੀਆ ਤਸਵੀਰਾਂ, ਮਤਲਬ ਕਿ ਸਾਨੂੰ ਯਾਦ ਆਉਂਦੀ ਆ ਗੁਰੂ ਸਾਹਿਬ ਨੇ ਸਾਡੇ ਲਈ ਕੀ ਕੁਝ ਕੀਤਾ। ਤੇ ਹੁਣ ਇਹਦੇ ਵਿੱਚ ਕੋਈ ਕਮੈਂਟ ਨਾ ਕਰ ਦਿਓ ਗੁਰੂ ਸਾਹਿਬ ਨੇ ਕੀ ਕੀਤਾ ਤੇ ਇਹ ਵਲੌਗ ਬਣਾਉਂਦੇ ਫਿਰਦੇ ਆ। ਯਾਰ, ਇਹ ਗੱਲ ਨਹੀਂ ਹੁੰਦੀ ਹੈ ਨਾ, ਹਰ ਇੱਕ ਚੀਜ਼ 'ਚ ਮਤਲਬ ਕਿ ਨੈਗੇਟਿਵ ਚੀਜ਼ਾਂ ਨਾ ਦੇਖਿਆ ਕਰੀਏ। ਬੜੇ ਲੋਕਾਂ ਨੇ ਇਹ ਚੀਜ਼ਾਂ ਦੇਖਣੀਆਂ, ਸ਼ਾਇਦ ਆਪਣੇ ਚੈਨਲ ਨਾਲ ਦੂਰ ਦੂਰ ਤੱਕ ਲੋਕੀ ਜੁੜੇ ਨੇ, ਤੇ ਜਿਨ੍ਹਾਂ ਨੂੰ ਸ਼ਾਇਦ ਪਿੰਡ ਮੁੱਦਕੀ ਦਾ ਪਤਾ ਵੀ ਨਾ ਹੋਵੇ। ਜੇ ਕਿਸੇ ਨੂੰ ਪਤਾ ਹੋਊਗਾ ਤੇ ਕਈ ਵਾਰੀ ਗੁਰਦੁਆਰਾ ਸਾਹਿਬ ਦਾ ਨਹੀਂ ਹੈ ਨਾ ਪਤਾ ਹੁੰਦਾ, ਪਰ ਇਹ ਮੇਨ ਜਿਹੜੇ ਪਿੰਡ ਦਾ ਇਹ ਮੇਨ ਗੁਰਦੁਆਰਾ ਸਾਹਿਬ ਹੈ ਜਿਹੜਾ ਸ਼ਹੀਦਗੰਜ ਇਲਾਕੇ ਵਿੱਚ ਹੈ ਨਾ। ਇੱਥੋਂ ਦਾ ਜਿਹੜਾ ਪੁਰਾਣਾ ਸਮਾਨ ਵੀ ਇੱਥੇ ਕਤਲਘਾਟ ਵੀ ਬਣਿਆ ਹੋਇਆ। ਆਪਾਂ ਸਾਰਾ ਕੁਝ ਦਿਖਾਉਂਦਿਆਂ ਲਿਖਾਉਂਦਿਆਂ ਲੰਗਰ ਹਾਲ ਆ ਗਏ। ਇੱਧਰ ਸੰਗਤਾਂ ਭਾਂਡੇ ਧੋ ਰਹੀਆਂ ਨੇ ਤੇ ਆਪਾਂ ਕਰਦਿਆਂ ਕਰਾਉਂਦਿਆਂ ਜੀ ਸਭ ਕੁਝ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਹਾਲ ਐਂਟਰੀ ਕੀਤੀ, ਪ੍ਰਸ਼ਾਦਾ ਛਕਿਆ ਤੇ ਹੁਣ ਆਪਾਂ ਆ ਗਏ ਬਾਹਰ।
ਤੇ ਪਾਰਕਿੰਗ ਵਿੱਚੋਂ ਆਪਾਂ ਗੱਡੀ ਚੱਕੀ, ਲਓ ਜੀ, ਲਓ ਜੀ, ਮਾਰ ਕੇ ਸਲਫ ਤੇ ਆਪਾਂ ਚੱਲੇ ਆ ਜੀ ਘਰੇ। ਗੱਡੀ ਮੋੜ ਲਈ ਆ ਜੀ। ਤੇ ਸਾਰਿਆਂ ਨੇ ਵਲੌਗ ਦੇਖਣਾ ਤੇ ਕੋਈ ਗਲਤ ਕਮੈਂਟ ਨਾ ਕਰਿਓ, ਚੰਗਾ ਕਮੈਂਟ ਕਰਿਓ। ਹੁਣ ਮੈਂ ਵੀ ਵਲੌਗ ਪਾਇਆ ਕਰੂੰਗਾ, ਜਾਇਆ ਕਰਦੇ ਹਾਂ ਜਦੋਂ ਜ਼ਰੂਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Deep Gagan Team ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।